ਜੇ ਗੱਲ ਕਰੀਏ ਥਰਡ ਹਾਊਸ ਦੇ ਚੰਦਰਮਾ ਦੀ, ਇਸ ਦੀ ਅਜੀਬ ਹੀ ਦਾਸਤਾਨ ਹੈ। ਇੱਕ ਪਾਸੇ ਦਾ ਚੰਦਰਮਾ ਕਹਿੰਦਾ ਥਰਡ ਹਾਊਸ ਦੇ ਵਿੱਚ ਵੀ ਐਸੇ ਇਨਸਾਨ ਦੇ ਘਰੇ ਕਦੇ ਵੀ ਚੋਰੀ ਨਹੀਂ ਹੋਊਗੀ ਤੇ ਨਾ ਹੀ ਐਸੇ ਇਨਸਾਨ ਦੀ ਕੋਈ ਐਕਸੀਡੈਂਟਲ ਡੈਥ ਹੋਊਗੀ। ਦੂਸਰੇ ਪਾਸੇ ਜਿਸ ਦੀ ਕੁੰਡਲੀ ਦੇ ਵਿੱਚ ਚੰਦਰਮਾ ਥਰਡ ਹਾਊਸ ਦੇ ਵਿੱਚ ਹੈ, ਐਸਾ ਜਾਤਕ ਜਦੋਂ ਹੀ ਕੋਈ ਸਿੱਖਣਾ ਸ਼ੁਰੂ ਕਰ ਦਿੰਦਾ ਜਾਂ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਦੇ ਬਾਪ ਦੀ ਇਨਕਮ ਘਟਣੀ ਸ਼ੁਰੂ ਹੋ ਜਾਂਦੀ ਹੈ। ਜੇ ਕੁੰਡਲੀ ਵਿੱਚ ਕੇਤੂ ਵੀ ਡੈਮੇਜ ਹੋਇਆ ਜਾਂ ਚੰਦਰਮਾ ਨੂੰ ਡੈਮੇਜ ਕਰ ਰਿਹਾ ਹੋਇਆ, ਤਾਂ ਮਾਂ ਹੀ ਪਿਓ ਦਾ ਕੰਮ ਦਿੰਦੀ ਹੈ। ਪਿਓ ਕਿਸੇ ਨਾ ਕਿਸੇ ਵਜ੍ਹਾ ਕਰਕੇ ਨਕਾਰਾ ਹੋ ਜਾਂਦਾ, ਪਰਿਵਾਰ ਨੂੰ ਪਾਲਣ ਦੇ ਯੋਗ ਹੀ ਨਹੀਂ ਰਹਿੰਦਾ। ਜੇ ਕੁੰਡਲੀ ਦੇ ਵਿੱਚ ਕੇਤੂ ਵਧੀਆ ਹੋਇਆ ਤੇ ਚੰਦਰਮਾ ਨੂੰ ਡੈਮੇਜ ਨਾ ਕਰ ਰਿਹਾ ਹੋਇਆ, ਤਾਂ ਐਸੇ ਇਨਸਾਨ ਦੀ ਐਜੂਕੇਸ਼ਨ ਬਹੁਤ ਕੰਮ ਆਉਂਦੀ ਹੈ, ਵਧੀਆ ਕਮਾਈ ਦੇ ਸਾਧਨ ਜਨਰੇਟ ਕਰ ਦਿੰਦੀ ਹੈ। ਚੰਦਰਮਾ ਥਰਡ ਹਾਊਸ ਵਾਲਿਆਂ ਨੂੰ ਭੁੱਲ ਕੇ ਵੀ ਐਜੂਕੇਸ਼ਨ ਡਿਪਾਰਟਮੈਂਟ ਜਾਂ ਇਸ ਸੰਬੰਧੀ, ਐਜੂਕੇਸ਼ਨ ਸੰਬੰਧੀ ਕਿਸੇ ਵੀ ਪ੍ਰੋਫੈਸ਼ਨ ਵਿੱਚ ਨਹੀਂ ਜਾਣਾ ਚਾਹੀਦਾ, ਟੀਚਰ ਨਹੀਂ ਬਣਨਾ ਚਾਹੀਦਾ, ਨਹੀਂ ਤਾਂ ਉਹ ਗਰੀਬ ਹੀ ਰਹਿਣਗੇ। ਐਸੇ ਇਨਸਾਨ ਜੇ ਰੋਜ਼ਾਨਾ ਦੁਰਗਾ ਚਾਲੀਸਾ ਦਾ ਪਾਠ ਕਰਨ ਤਾਂ ਉਹਨਾਂ ਨੂੰ ਪ੍ਰੋਟੈਕਸ਼ਨ ਤੇ ਸਟੇਬਿਲਿਟੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਐਸੇ ਇਨਸਾਨ ਆਪਣੀ ਭੈਣ, ਬੇਟੀ ਦੀ ਕਮਾਈ, ਪੈਸਾ ਯੂਜ਼ ਨਾ ਕਰਨ।